ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਹਰਮਨਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ, ਤਿੰਨ ਮੱਝਾਂ ਤੇ ਇੱਕ ਆ ਕੱਟਾ ਤੁਹਾਨੂੰ ਚੰਗੇ ਰਿਕਾਰਡ ਵਾਲਾ ਤੁਹਾਨੂੰ ਦਿਖਾਉਣਾ ਵਾ। ਛੋਟੀ ਉਮਰ ਦਾ ਕੱਟਾ ਇੱਕ ਤੁਹਾਨੂੰ ਦਿਖਾਵਾਂਗੇ। ਮੱਝਾਂ ਦੇ ਵਿੱਚੋਂ ਕੋਈ ਤੋਕੜ ਗੱਭਣ ਆ, ਕੋਈ ਗੱਭਣ ਆ ਤੇ ਕੋਈ ਤਾਜੀ ਸੂਈ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਹਰਮਨ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹੋਰ ਸੁਣਾਓ, ਠੀਕ ਠਾਕ ਭਾਜੀ?
ਬੜੇ ਦਿਨ ਪਾਤੇ ਯਾਰ ਕੀ।
ਉਦਾਂ ਹੀ ਭਾਜੀ ਮਾਲ ਲੋਕਲ ਹੀ ਵੇਖਦਾ ਰਿਹਾ ਆਪਣਾ, ਤੇ ਅੱਜ ਡੰਗਰ ਇਕੱਠੇ ਹੋਏ ਤੇ ਮੈਂ ਕਿਹਾ ਭਾਜੀ ਹੋਰਾਂ ਨੂੰ ਸਾਥੀ ਲਈਏ।
ਠੀਕ ਆ। ਨਾਲੇ ਫਿਰ ਤੁਹਾਡੇ ਲਾਗੇ ਮੇਲਾ ਵੀ ਕਿੰਨੇ ਦਿਨ ਚੱਲਦਾ ਰਿਹਾ ਨਾ।
ਹਾਂਜੀ, ਏਅਰਪੋਰਟ ਦਾ ਮੇਲਾ ਚੱਲਦਾ ਰਿਹਾ ਨਾ ਹਫਤਾ। ਹਾਂਜੀ, ਉੱਥੇ ਸੇਵਾ ਸੁਵਾ ਕਰਦੇ ਰਹੇ ਵਧੀਆ।
ਉਹ ਵੀ ਅੰਮ੍ਰਿਤਸਰ ਦੇ ਸਭ ਸਭ ਵੱਡੇ ਮੇਲਿਆਂ 'ਚ ਵੇਖਣਾ ਹੁੰਦਾ ਵਾ ਸਾਰਾ ਹੀ, ਵਾਹਵਾ ਉਦੋਂ ਰੌਣਕ ਹੋ ਜਾਂਦੀ ਹੈ ਹਨਾ।
ਹਾਂਜੀ ਹਾਂਜੀ। ਹਾਂਜੀ ਭਾਜੀ, ਬੜੀ ਜ਼ਿਆਦਾ ਮੇਲਾ ਭਰਦਾ ਆ ਤੇ।
ਹਾਂਜੀ ਹਾਂਜੀ।
ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਜੀ, ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲਦਾ ਫਿਰ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ।
ਠੀਕ ਆ।
ਹਾਂਜੀ।
ਤੇ ਉਹ ਮੇਲਾ ਫਿਰ ਸਾਰਾ ਏਅਰਪੋਰਟ ਦੇ ਅੰਦਰ ਹੀ ਲੱਗਦਾ ਫਿਰ?
ਹਾਂਜੀ ਭਾਜੀ, ਸਾਰਾ ਅੰਦਰ ਹੀ ਬੜਾ ਭਰਦਾ ਮੇਲਾ ਭਾਜੀ, ਬੜੀ ਬੜੀ ਦੂਰੋਂ ਸੰਗਤ ਆਉਂਦੀ ਭਾਜੀ ਇਹ।
ਜਹਾਜ਼ ਜਹੂਜ ਜਹਾਜ਼ ਜਹੂਜ ਵਿੱਚੇ ਘੁੰਮੀ ਜਾਂਦੇ ਫਿਰ?
ਸਾਰਾ ਕੁਝ ਹੀ, ਮੈਂ ਨਾ ਕੋਈ ਗੱਲ ਹੀ ਨਹੀਂ ਤੇ।
ਠੀਕ ਆ।
ਹਾਂਜੀ।
ਉਹ ਵੀ ਮੇਲਾ ਜਿਹੜਾ ਵੇਖਣ ਵਾਲਾ ਹੀ ਹੁੰਦਾ, ਬੜੀ ਅਲੱਗ ਜਿਹੀ ਚੀਜ਼ ਹੁੰਦੀ ਆ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਨੀਲੀ ਦੀ ਝੋਟੀ ਆ, ਕਾਫੀ ਖੂਬਸੂਰਤ ਝੋਟੀ ਆ।
ਮੇਰੀ ਝੋਟੀ ਭਾਜੀ ਬੜੀ ਸੋਹਣੀ।
ਝੋਟੀ ਵੀ ਸੋਹਣੀ ਆ ਤੇ ਸਾਂਭੀ ਵੀ ਕਿਸੇ ਵੀਰ ਨੇ ਸੋਹਣੀ ਆ। ਇਹਦੇ ਮਗਰ ਕੀ ਜੇ ਵੀਰ ਜੀ, ਕੱਟਾ ਜਾਂ ਨੀਲੀ?
ਕੱਟਾ ਜੇ ਭਾਜੀ, ਕੱਟਾ ਜੇ ਨੀਲੀ ਦਾ।
ਨੀਲੀ ਦਾ ਕੱਟਾ ਆ, ਜਿਹੋ ਜਿਹੀ ਮੱਝ ਆ ਉਹੋ ਜਿਹਾ ਹੀ ਕੱਟਾ। ਤੇ ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਸੋ ਇਹਨੂੰ ਭਾਜੀ ਅੱਜ ਬਾਰਾਂ ਤੇਰਾਂ ਦਿਨ ਹੋ ਗਏ ਜੇ।
ਤੇ ਸੂਆ ਪਹਿਲਾਂ?
ਪਹਿਲਾ ਸੂਆ, ਦੁੱਧ ਦੇ ਥੱਲੇ ਨੌ ਕਿਲੋ ਹੋਊ ਭਾਜੀ।
ਅੱਛਾ।
ਅੱਠ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜਾਏ, ਤੁਹਾਨੂੰ ਪਤਾ ਦਿਲ ਨਹੀਂ ਲਾਉਂਦੇ, ਉਧਰ ਹੀ ਆ ਥੋੜੀ ਝੋਟੀ ਘੁੰਮੀ।
ਹਾਂਜੀ ਹਾਂਜੀ।
ਆਪਣੇ ਕੋਲ ਰਾਤੀ ਆਈ। ਹਾਂਜੀ।
ਤੇ ਕਿੰਨਾ ਕੁ ਦੁੱਧ ਚ?
ਵੰਡ ਪਾਇਆ ਦੁੱਧ ਭਾਈ, ਝੋਟੀ ਜ਼ਿਆਦਾ ਨਹੀਂ ਨਾ, ਬਾਰਾਂ ਤੇਰਾਂ ਲੀਟਰ ਮਾਨ ਨਾ ਭਰੀ ਜਾਊਗੀ, ਕਿਉਂਕਿ ਚੌਣ ਚਾਣ ਭਾਜੀ ਬੜੀ ਚੰਗੀ ਆ।
ਠੀਕ। ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਬਾਕੀ ਪਿੱਠ ਪੁੜੇ ਦੀ ਬੜੀ ਚੰਗੀ ਆ। ਤੇ ਹਵਾਨਾ ਵੀ ਇਹਦਾ ਲਾਗੇ ਤੋਂ ਦੇਖ ਸਕਦੇ ਜੀ, ਬਿਲਕੁਲ ਫਿਕਸ ਜੇ ਹਵਾਨੇ ਦੀ ਮਾਲਕ ਹੈ ਜਿਹੜੀ। ਤੇ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ।
ਪਹਿਲੇ ਸੂਏ ਨਾ ਭਾਜੀ।
ਡਰਦੀ ਆਈ ਭਾਜੀ, ਇਹ ਨਾ ਡਰਦੀ ਬੜਾ।
ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ, ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰੂਗੀ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਭਾਜੀ ਇਹਦਾ ਜਾਇਜ਼ ਹੀ ਕਰੀਏ।
ਇਹ ਝੋਟੀ ਉਹਨਾਂ ਵੀਰਾਂ ਵਾਸਤੇ ਜਿਨ੍ਹਾਂ ਨੂੰ ਹੁੰਦਾ ਵੀ ਸ਼ੌਕੀਨੀ 'ਚ ਪਸ਼ੂ ਲੈਣਾ।
ਜਿਹੜੇ ਭਾਜੀ ਨੀਲੀ ਦੇ ਸ਼ੌਕੀਨ ਆ ਮੇਰੇ ਵੀਰ, ਉਹਨਾਂ ਲਈ ਹੋਊਗੀ, ਉਹਨਾਂ ਨੇ ਆਪੇ ਭਾਜੀ ਪਰਖ ਕਰ ਲੈਣੀ ਝੋਟੀ ਦੀ ਵੀ ਕੀ ਚੀਜ਼ ਆ ਝੋਟੀ।
ਹਾਂਜੀ, ਜਿਨ੍ਹਾਂ ਨੇ ਸ਼ੌਂਕ ਨਾਲ ਰੱਖਣੀ ਆ, ਜਿਨ੍ਹਾਂ ਨੇ ਇਹ ਹੁੰਦਾ ਕਿ ਦੁੱਧ ਭਾਵੇਂ ਕਿਲੋ ਘੱਟ ਵੀ ਦੇਈ ਜਾਵੇ ਪਰ ਪਸ਼ੂ ਸੋਹਣਾ ਲੱਗੇ ਘਰੇ ਪੁੱਜ।
ਹਾਂਜੀ ਹਾਂਜੀ, ਚੰਗਾ ਭਾਜੀ, ਸਾਰੀਆਂ ਨਿਸ਼ਾਨੀਆਂ ਨੀਲੀ ਦੀਆਂ, ਚੌਵੇਂ ਪੈਰ ਚਿੱਟੇ ਆ।
ਤੇ ਇਹਦਾ ਫਿਰ ਮੁੱਲ
ਮੁੱਲ ਭਾਜੀ ਦਾ ਨੱਬੇ ਕਰਦੇ ਜੇ,
ਨੱਬੇ ਜ਼ਿਆਦਾ ਨਹੀਂ ਕਰੀ ਜਾਂਦੇ ਜੀ?
ਤੁਸੀਂ ਕਰ ਦੋ ਆਪੇ, ਜੋ ਜਾਇਜ਼ ਆ ਨਾ ਆਪੇ ਕਰ ਦੋ।
ਕਿੰਨੇ ਸਤਾਸੀ ਹਜ਼ਾਰ ਦੀ ਦੇ ਦਈਏ?
ਨਹੀਂ ਭਾਜੀ, ਆਪੇ ਕਰ ਦੋ, ਖੁੱਲਾ ਹੀ ਕਰ ਦਈਏ, ਮਾਨਤਾ ਨਹੀਂ ਦੇਣਾ।
ਅੱਛਾ, ਪਚਾਸੀ ਦੀ?
ਹਾਂਜੀ, ਪਚਾਸੀ ਦੀ ਦੇ ਦਾਂਗੇ ਭਾਜੀ।
ਅੱਛਾ, ਪਚਾਸੀ ਹਜ਼ਾਰ, ਠੀਕ ਆ।
ਹਾਂਜੀ, ਹੋਰ ਤਿੰਨ ਛੱਡ ਦਾਂਗੇ ਭਾਈ, ਬਿਆਸੀ ਹਜ਼ਾਰ ਚ ਮਾਨਤਾਨ ਕਰਦਾ।
ਚਲੋ
ਜਿਹੜਾ ਵੀਰ ਝੋਟੀ ਖੜੂਗਾ, ਇਹ ਤੁਹਾਨੂੰ ਪਤਾ ਦੋ ਚਾਰ ਸੂਏ ਪੀ ਕੇ ਵੀ ਵਾਧਿਆਂ ਦੀ ਝੋਟੀ।
ਅੱਛਾ, ਹਾਂਜੀ ਹਾਂਜੀ।
ਹਾਂਜੀ,
ਬਾਕੀ ਇਹ ਆ ਵੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ ਬਸ, ਮਾਨਤਾਨ ਤੇ ਮੌਕੇ ਤੇ ਹੋ ਜੂ। ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖ ਕੇ ਖੜੇ ਇੱਕ ਵਾਰੀ। ਤੇ ਆ ਗੱਬਨ ਜੇ?
ਇਹ ਭਾਜੀ ਗੱਭਣ ਜੋ ਮੈਂ, ਇਹ ਵੀ ਤਿਆਰ ਹੀ ਆ, ਇੱਕ ਦੋ ਦਿਨ ਕੱਢਦੀ ਆ।
ਠੀਕ ਆ। ਤੇ ਇਹ ਵੀ ਥੱਲੇ ਚੰਗੀ ਤਿਆਰ ਹੁੰਦੀ ਹੈ।
ਇਹ ਭਾਜੀ ਸੂਆ ਦੂਜਾ ਜੋ ਝੋਟੀ ਦਾ ਇਹਦਾ, ਤੇ ਪਹਿਲੇ ਸੂਏ ਘਰ ਵਾਲਿਆਂ ਦੇ ਗਿਆਰਾਂ ਬਾਰਾਂ ਲੀਟਰ ਦੁੱਧ ਦਿੰਦੀ ਰਹੀ ਆ, ਕਰ ਜ਼ਿਆਦਾ ਨਹੀਂ, ਚੱਲ ਤੇਰਾਂ ਚੌਦਾਂ ਹੀ ਚਵਾਈ ਜਾਵੇ।
ਠੀਕ ਆ, ਤੋਰੋ ਹਾਂ ਫਿਰ ਇੱਕ ਦਿਨ। ਬਾਕੀ ਇਹਦੇ ਸਿੰਗ ਦਾ ਇੱਕ ਪਾਸੇ ਦਾ ਖੋਖ ਜਿਹੜਾ ਲੱਥਾ ਹੈ,
ਹਾਂਜੀ,
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਇਹ ਵੀ ਥੱਲੇ ਚੰਗੀ ਤਿਆਰ ਹੁੰਦੀ ਹੈ।
ਥਣ ਭਾਂਡੇ ਦੀ ਭਾਜੀ ਬੜੀ ਸਾਫ਼ ਹੈ ਜੀ।
ਹਾਂ, ਦੇਖ ਸਕਦੇ ਥੱਲੇ ਚੰਗੀ ਬਿਲਕੁਲ ਗਾਵਾਂ ਵਾਂਗੂ ਫਿਕਸ ਜਿਹਾ ਹਵਾਨਾ ਜਿਹੜਾ ਬਣਾਉਂਦੀ ਆ। ਤੇ ਅਜੇ ਸੂਣ ਤੱਕ ਇਹਨੇ ਹੋਰ ਤਿਆਰ ਹੋ ਜਾਣਾ ਵਾ।
ਹੋਏ ਨਾ ਭਾਜੀ ਅਜੇ ਇੱਕ ਦੋ ਦਿਨ ਕੱਢ ਜਾਣੇ ਝੋਟੀ ਨੇ।
ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਇਹਦਾ ਵੀ ਨੱਬੇ ਕਰਦੇ ਜੇ,
ਅੱਜ ਨੱਬੇ ਪੱਕਾ ਕਾਪੀ ਤੇ ਲਿਖ ਲਿਆ ਵਾ।
ਪਚਾਸੀ ਦੀ ਦੇ ਦਈਏ,
ਤੇ ਇਹ ਵੀ ਫਿਰ ਉੱਥੇ ਮੁਕਾਉਣੀ ਆ ਕਿ
ਸੇਮ ਹੀ ਕਰ ਦਿੰਦੇ, ਕੋਈ ਨਹੀਂ ਭਾਜੀ ਦੇ ਦਾਂਗੇ। ਇਹ ਵੀ ਬਿਆਸੀ ਚ ਮਾਨ ਤਾਨ ਕਰ ਦਾਂਗੇ, ਜਿਹੜਾ ਵੀਰ ਭਰਾ ਫੋਨ ਲਾਊ, ਜਿਹੜਾ ਮਰਜ਼ੀ ਵੀਰ ਲਾਏ।
ਬਿਆਸੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ।
ਹਾਂਜੀ, ਆਹ ਭਾਜੀ ਤੋਕੜ ਗੱਭਣ ਜੇ ਝੋਟੀ,
ਠੀਕ ਆ। ਤੇ ਆ ਤੋਕੜ ਗੱਭਣਾ ਗਈ, ਇਹ ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹਨੂੰ ਭਾਜੀ ਸਤਾਰਾਂ ਤਰੀਕ ਨੂੰ ਛੇ ਮਹੀਨੇ ਪੂਰੇ ਹੋਣੇ। ਕੱਲ ਆਪਾਂ ਚੈੱਕ ਪਾਸ ਕਰਾ ਕੇ ਲਿਆਂਦੀ ਆ, ਜਿਹੜੇ ਵੀਰ ਨੇ ਖੜਨੀ ਉਹ ਚੈੱਕ ਪਾਸ ਕਰਾ ਕੇ ਲਿਆਏ ਨੇ, ਤਿੰਨਾਂ ਦਿਨਾਂ ਤੱਕ ਆਪਣੀ ਗਰੰਟੀ ਫੁੱਲ ਹੋਊਗੀ ਗੱਭਣ ਦੀ।
ਠੀਕ ਆ, ਮਤਲਬ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾ ਲਏ ਹਨਾ ਜਾ ਕੇ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਬਿਲਕੁਲ ਛੋਟੇ ਸਿੰਗ ਦੀ ਕੱਟੀ ਆ ਜਿਹੜੀ ਇਹ ਝੋਟੀ ਆ ਜਿਹੜੀ,
ਤੇ ਭਾਜੀ ਇਹਦੇ ਮੂੰਹੋਂ ਛੇ ਦੰਦ ਹੀ ਆੜੀ ਝੋਟੀ, ਸਿੰਘ ਬੜਾ ਚੰਗਾ ਲੱਗਦਾ।
ਇਹ ਝੋਟੀ ਆ ਜਿਹੜੀ ਚੈੱਕ ਪਾਸ ਆ।
ਸੂਆ ਕਿੰਨਵਾਂ ਸੂਣਾ ਨਹੀਂ ਨੇ?
ਪਹਿਲੇ ਸੂਏ ਭਾਜੀ ਸੂਈ, ਦੂਜੇ ਸੂਣਾ ਜੇ, ਮੂੰਹ ਛੇ ਦੰਦ ਆ।
ਮੂੰਹ ਛੇ ਦੰਦ ਆ। ਹਾਂ, ਦੇਖ ਸਕਦੇ, ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਤੇ ਕੱਦ ਕਾਠ ਪੱਖਾਂ ਵੀ ਚੰਗੀ ਆ। ਸਤਾਰਾਂ ਤਰੀਕ ਨੂੰ ਇਹਦੇ ਛੇ ਮਹੀਨੇ ਪੂਰੇ ਹੋ ਜਾਣੇ ਵੀਰ ਜੀ।
ਹਾਂਜੀ ਵੀਰ ਜੀ, ਆਪਾਂ ਚੈੱਕ ਪਾਸ ਕਰਾ ਕੇ ਲਿਆਂਦੀ ਜੇ ਕੱਲ੍ਹ ਹੀ।
ਠੀਕ ਆ।
ਦੁੱਧ ਭਾਜੀ ਸ਼ਾਮਾਂ ਨੂੰ ਦਿੰਦੀ ਜੇ ਇੱਕੋ ਟਾਈਮ ਹੀ, ਡੇਢ ਦੋ ਕਿਲੋ ਥਾਣੀ ਪਾਸ ਕਰਨ ਵਾਲੀ ਗੱਲ ਆ।
ਅੱਛਾ।
ਆਹ ਕੱਟੀ ਜੋ ਮਗਰ।
ਅੱਛਾ, ਕੱਟੀ ਵੀ ਨਾਲੇ ਦੇ ਦੇਣੀ ਆ।
ਹਾਂਜੀ, ਕੱਟੀ ਨਾ ਮਿਲਦੀ ਭਾਜੀ ਅਜੇ ਵੀ।
ਅੱਛਾ, ਅਜੇ ਵੀ ਕੱਟੀ ਨਹੀਂ ਮਿਲਦੀ ਜੇ।
ਹਾਂਜੀ, ਚਾਰ ਪੰਜ ਹਜ਼ਾਰ ਦੀ ਭਾਜੀ ਕੱਟੀ ਹੋਣੀ ਮਗਰ, ਸਿੰਗ ਮੋੜਨ ਡਈ ਹੈ।
ਮਗਰ ਕੱਟੀ, ਕੱਟੀ ਵੀ ਮਗਰ ਚਲੋ ਚੰਗੀ ਆ, ਪਲੀ ਪਲੋਸੀ ਕੱਟੀ ਆ। ਕੱਟੀ ਵੀ ਸਿੰਗ ਹੁਣ ਤੋਂ ਹੀ ਮੋੜਨ ਦੀ ਆ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਸੱਠ ਹਜ਼ਾਰ ਕਰਦੇ ਜੀ, ਤੁਸੀਂ ਦੱਸ ਦਿਓ ਕਿੰਨਾ ਮਾਨਤਾਨ ਕਰ ਦਈਏ।
ਅੱਛਾ, ਤੇ ਕਿੰਨੇ ਦੀ ਦੇ ਦਈਏ?
ਦੋ ਛੱਡ ਦਈਏ, ਹਜ਼ਾਰ ਹੋਰ ਛੱਡ ਦਈਏ ਭਾਈ, ਸਤਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ।
ਅਠਵੰਜਾ ਦੀ? ਅੱਛਾ, ਸਤਵੰਜਾ ਹਜ਼ਾਰ ਦੀ, ਤੇ ਕੱਟੀ ਨਾਲੇ ਦੇ ਦੇਣੀ ਹੈ ਨਾ।
ਹਾਂਜੀ, ਕਰ ਦਾਂਗੇ, ਹੋਰ ਮਾਨਤਾਨ ਕਰ ਦਾਂਗੇ। ਕੱਟੀ ਸਣੇ ਭਾਜੀ ਪੰਜ ਹਜ਼ਾਰ ਦੀ ਤੇ ਕੱਟੀ ਤੁਸੀਂ ਸਿਆਣੇ ਜੇ, ਦੇ ਦਾਂਗੇ ਕੋਈ ਨਹੀਂ।
ਹਾਂਜੀ ਹਾਂਜੀ। ਬਾਕੀ ਆਪ ਚਲੋ ਝੋਟੀ ਵੀ ਸੋਹਣੀ ਆ।
ਬਾਕੀ ਸੋਹਣੀ ਸ਼ਕੀਨ ਆ ਭਾਜੀ ਝੋਟੀ ਜਿੱਧਰ ਹੈਗੀ।
ਬਾਕੀ ਇਹ ਆ ਵੀ ਕੋਈ ਫੋਨ ਲਾਵੇ ਇੱਕ ਵਾਰੀ, ਮਾਨ ਤਾਨ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ
ਤੇ ਹੁਣ ਇੱਕ ਆ ਕੱਟਾ ਆ ਗਿਆ ਵਾ, ਬਿਲਕੁਲ ਛੋਟੇ ਸਿੰਗ ਦਾ ਵਾ ਇਹ ਵੀ।
ਹਾਂਜੀ। ਇਹ ਭਾਜੀ ਦੋ ਦੰਦ ਆ ਹਲੇ ਮੂੰਹੋਂ, ਚੋਗਾ ਹੁੰਦਾ ਜੇ।
ਅੱਛਾ, ਠੀਕ ਹੈ।
ਹਾਂਜੀ, ਚੋਗ ਤੇ ਪੁੱਟ ਗਿਆ ਜਿਹੜੇ ਲੱਗਾ ਭਾਜੀ।
ਤੇ ਇਹਦੇ ਇਹ ਰੇੜੇ ਲੱਗਾ ਜੇ?
ਹਾਂਜੀ, ਇਹ ਨਸਲ ਬਰੀਡ ਕਰਕੇ ਆਪਾਂ ਲਿਆਂਦਾ ਆ ਮਾਲੀ।
ਤੇ ਇਹਦੀ ਮਾਂ ਦੇ ਦੁੱਧ ਦਾ ਪਤਾ ਜੀ?
ਹਾਂਜੀ, ਮਾਂ ਇਹਦੀ ਭਾਜੀ ਆਪਾਂ ਵੇਖੀ ਪਾਈ ਸੀ ਵੀਡੀਓ 'ਚ। ਜੇ ਕਿਸੇ ਵੀਰ ਨੇ ਵੀਡੀਓ ਵੇਖਣੀ, ਆਪਾਂ ਵੀਡੀਓ ਵਿਖਾ ਵੀ ਦਵਾਂਗੇ, ਆਪਣੇ ਚੈਨਲ ਤੇ ਚੜੀ ਇਹਦੀ ਮਾਂ ਦੀ।
ਅੱਛਾ, ਵੀਡੀਓ 'ਚ ਵੀ ਪਾਈ। ਕਿੰਨਾ ਕੁ ਦੁੱਧ ਵਾਲੀ ਸੀ
ਅਠਾਰਾਂ ਉੱਨੀ ਲੀਟਰ ਭਾਜੀ ਰਮਾਨ ਨਾਲ ਦੁੱਧ ਕੱਢਦੀ ਰਹੀ। ਆਪਾਂ ਵੀਡੀਓ ਵਿਖਾ ਦਾਂਗੇ, ਆਪੇ ਵੀਰ ਸਾਹਿਬ ਲਾ ਲਓ।
ਜਿਹੜੀ ਜਿਹੜੀ ਉਹ ਵੱਡੀ ਮੱਝ ਪਾਈ ਸੀ ਆਪਾਂ?
ਹਾਂਜੀ ਹਾਂਜੀ ਭਾਜੀ, ਉਹ ਮੈਂ ਦਾ ਕੱਟਾ ਜੀ।
ਤੋਰੋ ਫਿਰ ਇੱਕ ਵਾਰੀ ਨੂੰ।
ਬਾਕੀ ਭਾਜੀ ਠੰਡੇ ਸੁਭਾਅ ਦਾ ਮਾਲੀ ਆ, ਪਿੱਠ ਪੁੱਠ ਬੜੀ ਚੰਗੀ ਲੱਗਦੀ।
ਬੰਦ ਵੀਰ ਜੀ।
ਸਿੰਗ ਸੁੰਗ ਨਿੱਕਾ ਭਾਈ, ਸ਼ਕੀਨ ਬੜਾ ਮਾਲੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਜੀ ਪੈਂਤੀ ਹਜ਼ਾਰ ਕਰ ਦਈਏ,
ਤੇ ਇਹ ਦੇਣੀ ਕਿੰਨੇ ਦੀ ਆਪਾਂ?
ਦੋ ਛੱਡ ਦਈਏ,
ਦੋ ਛੱਡੀਏ, ਤਿੰਨ ਹੀ ਛੱਡੀਏ?
ਤਿੰਨ ਹੀ ਛੱਡ ਦਿੰਦੇ ਭਾਜੀ, ਬੱਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਭਰਾ ਫੋਨ ਲਾਊਗਾ। ਇਹ ਆ ਵੀ ਰੱਖਣ ਵਾਲਾ ਫੋਨ ਲਾਵੇ, ਚੰਗੀਆਂ ਮਈਆਂ ਰੱਖਣ ਵਾਲਾ ਮਾਲੀ ਭਾਜੀ, ਰੇੜੇ ਵੀ ਲੱਗਾ ਜੀ।
ਬਾਕੀ ਕੋ ਫੋਨ ਲਾਵੇ ਕਿ। ਠੀਕ ਹੈ ਜੀ।
ਹਾਂਜੀ
ਤੇ ਹੁਣ ਇੱਕ ਗਾਂ ਵੀ ਗੱਭਣ ਜੇ?
ਹਾਂਜੀ, ਇਹਨੂੰ ਭਾਜੀ ਇੱਕੀ ਤਰੀਕ ਨੂੰ ਪੰਜ ਮਹੀਨੇ ਹੋਣੇ ਜੇ, ਚੈੱਕ ਪਾਸ ਕਰਾ ਕੇ ਆਪਾਂ ਲਿਆਂਦੀ ਗੱਲ।
ਅੱਛਾ,
ਬਾਕੀ ਸੀਲ ਠੰਡੀ ਬੜੀ ਆ ਪਹਿਲੇ ਸੂਏ ਜੀ। ਥਣ ਥੁਣ ਵੇਖੋ ਭਾਜੀ ਲੱਗਾ ਵੈੜ ਨੂੰ,
ਠੀਕ ਆ।
ਫੈਸ਼ਨ ਵਾਲੀ ਭਾਜੀ, ਗਰਮੀ ਨਹੀਂ ਮਨਾਉਣ ਵਾਲੀ।
ਸੂਆ ਕਿੰਨਵਾਂ? ਦੂਸਰਾ ਸੂਣਾ ਹੁਣ ਇਹਨੇ?
ਹਾਂਜੀ, ਪਹਿਲੇ ਵੀਰ ਜੀ ਇੱਕ ਨਾ ਸੂਈ।
ਇੱਕ ਸੂਆ ਇਹ ਸੂਈ ਆ ਤੇ ਹੁਣ ਗਾੜੀ ਦੂਸਰਾ ਇਹਨੇ ਸੂਣਾ। ਬਾਕੀ ਚਲੋ ਇਹ ਵੀ ਸੋਹਣੀ ਵੈੜ ਆ। ਇਹ ਆ ਵੀ ਚਲੋ ਸਾਂਭਣੀ ਪੈਣੀ ਕਿਸੇ ਨੂੰ, ਦੁੱਧ ਤੇ ਜਾਪਦਾ ਨਹੀਂ ਹੁਣ ਦਿੰਦੀ ਆ। ਬਾਕੀ ਪਰ ਜਿੱਦਣ ਤਿਆਰ ਹੋਈ ਚੰਗੀ ਰਕਮ ਦੀ ਤਿਆਰ ਹੋਣੀ ਆ।
ਸੂਣਾ ਹੈ ਭਾਜੀ ਨੇ ਟਿਕਾਣੇ ਤੇ ਸਿਆਲ 'ਚ ਜਦੋਂ ਸਟਾਲੇ ਹੋਵੇ।
ਆਹ ਦੇਖ ਸਕਦੇ ਜੀ, ਮਿਲਕ ਵੇਨ ਵੀ ਚੰਗੀ ਹੈ।
ਬੜੀ ਭਾਜੀ ਸੀਲ ਆ ਵਿਚਾਰੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਯਾਤਰਾ?
ਇਹ ਭਾਜੀ ਜ਼ਿਆਦਾ ਨਹੀਂ ਤੇ ਦੁੱਧ ਪੰਦਰਾਂ ਸੋਲਾਂ ਲੀਟਰ ਚਵਾਈ ਜਾਊਗੀ।
ਤੇ ਇਹਦਾ ਮੁੱਲ?
ਮੁੱਲ ਭਾਜੀ ਦਾ ਜਾਇਜ਼ ਕਰੀਏ, ਤਿਆਰ ਹੋਈ ਵੈੜ ਤੇ ਸੱਠ ਹਜ਼ਾਰ ਦੀ ਆ, ਹੁਣ ਤੀਹ ਦੀ ਦੇ ਦਈਏ।
ਹਾਂਜੀ, ਤੀਹ ਹਜ਼ਾਰ ਦੀ ਕਿ ਵਿੱਚ ਹੋਰ ਕਰ ਦਈਏ ਮਾਨ?
ਪੂਰੇ ਪੰਜੀ ਚ ਮਾਨ ਤਾਨ ਕਰ ਦਾਂਗੇ ਭਾਜੀ ਥੋੜਾ ਬਹੁਤਾ ਜਿਹੜਾ ਕੋਈ।
ਅੱਛਾ, ਪੰਜੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਹਾਂਜੀ, ਬਾਕੀ ਵੈੜ ਵੇਖ ਲਓ ਭਾਜੀ, ਜਾਤ ਨਸਲ ਕਿੰਨੀ ਠੰਡੀ ਧੀਰੀ ਬੜੀ ਆ।
ਸੋਹਣੀ ਵੈੜ ਆ। ਬਾਕੀ ਚਲੋ ਬਾਕੀ ਕੋਈ ਵੀਰ ਜਿਹੜਾ ਤਿਆਰ ਕਰਨ ਵਾਲੇ ਉਹ ਆਪਣੀ ਵੇਖ ਕੇ ਲੈ ਜਾਣ।
ਹਾਂਜੀ,
ਤੇ ਇੱਕ ਆਹ ਵਾਲੀ ਗਾਂ ਤੋਕੜ ਜੇ।
ਇਹ ਭਾਜੀ ਟੋਕੜੇ ਦੁੱਧ ਛੇ ਕਿਲੋ ਪੰਜ ਮੰਨ ਕੇ ਖੜੇ ਜਿਹਦੇ ਵੀ ਠੰਡੀ ਧੀਰੀ ਭਾਜੀ ਬੜੀ ਐਵੇਂ।
ਤੇ ਬਾਕੀ ਤੇ ਤੇ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਪੂਰਾ ਸੰਘਣਾ ਹੁੰਦਾ।
ਹਾਂਜੀ, ਇਹ ਭਾਜੀ ਐਰ ਸ਼ਹਿਰ ਚ ਆਉਂਦੀ।
ਤੋਰੋ ਫਿਰ ਇੱਕ ਵਾਰੀ ਨਾ ਲੈ ਜਾ।
ਘਰ ਵਾਲੇ ਭਾਜੀ ਆਂਦੇ ਗਾਂ ਟੀਕਾ ਲੱਗੇ ਨੂੰ ਮਹੀਨਾ ਕੁ ਹੋ ਗਿਆ, ਨਿਕਲੇ ਨਾ ਨਿਕਲੇ ਉਹ ਅਗਲੇ ਦੇ ਕਰਮ ਆ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਜੀ ਤੇਰਾਂ ਹਜ਼ਾਰ ਜੀ।
ਤੇਰਾਂ ਹਜ਼ਾਰ ਆ।
ਹਾਂਜੀ,
ਤੇ ਵਿੱਚੋਂ ਕਰਨਾ ਕੋਈ ਮਾਨ?
ਬਾਰਾਂ ਦੀ ਦੇ ਦਈਏ।
ਬਾਰਾਂ ਦੇ ਪੂਰੇ ਦਸ ਦੀ ਦਈਏ ਫਿਰ।
ਦੇ ਦਾਂਗੇ ਭਾਜੀ, ਕੋਈ ਨਹੀਂ ਹੁੰਦਾ।
ਠੀਕ ਹੈ ਜੀ।
ਹਾਂਜੀ, ਠੀਕ ਹੈ ਵੀਰ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹੋ ਵੀਰ ਜੀ ਆਪਣੇ ਘਰੋਂ ਤਸੱਲੀ ਕਰਕੇ ਖੜਨਾ, ਸੋਈਆਂ ਦੋ ਟਾਈਮ ਚੋਣ, ਚਾਰ ਟਾਈਮ ਚੋਣ, ਗੱਭਣ ਆਪਣੀ ਪਾਸ ਕਰਕੇ, ਚੈੱਕ ਪਾਸ ਕਰਕੇ ਫੇਰ ਖੜਨਾ।
ਠੀਕ ਹੈ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਵੀਰ ਜੀ।
ਬਾਕੀ ਜੋ ਵੀ ਆ ਸਾਰਾ ਕੁਝ ਆਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ, ਆਪਣੀ ਤਸੱਲੀ ਕਰਕੇ ਦੋ ਟਾਈਮ ਚਵਾਈ ਕਰਕੇ ਪਾਸ ਕਰਕੇ ਖੜੋ।